ਸਿੰਘ ਛੱਤਿਆਣੇ ਦੇ ਘਰੇ ਦਰਵਾਜ਼ੇ 'ਚ ਖੜਾ ਹੈ। ਮੈਂ ਪੁੱਛਿਆ, ਬਾਈ ਕਿਵੇਂ ਆਇਆ? ਕਿ ਮੈਂ ਉਹੀ ਆਇਆ ਮੈਂ ਤਾਂ। ਨਾ ਨਾ, ਗਲੀ 'ਚ ਨਹੀਂ ਸੀ, ਅੰਦਰ ਸੀ। ਝੂਠ ਨਹੀਂ ਬੋਲਣਾ। ਅੰਦਰੋਂ ਮੈਂ ਹੁਣ ਬਾਹਰ ਕੱਢਿਆ ਤੁਹਾਨੂੰ। ਐਸਐਚਓ, ਏਐਸਆਈ ਸਾਹਿਬ, ਅਸੀਂ ਤੁਹਾਡੀ ਵਰਦੀ ਦੀ ਇੱਜ਼ਤ ਕਰਦੇ ਹਾਂ, ਪਰ ਇਹ ਗਲਤ ਕੰਮ ਨਹੀਂ। ਤੁਸੀਂ ਅੰਦਰ ਇਸ ਗਲੀ 'ਚੋਂ ਬਾਹਰ 'ਚ ਖੜੇ ਔਰ ਇੱਕ ਅੰਦਰ ਕੀ ਕਰ ਰਹੇ ਹੋ? ਸੋ ਇਹ ਬਿਲਕੁਲ ਨਹੀਂ ਚੱਲੂਗਾ ਔਰ ਮੇਰੀ ਡੀਐਸਪੀ ਸਾਹਿਬ ਨੂੰ ਤੇ ਪੁਲਿਸ ਨੂੰ ਹਦਾਇਤ ਹੈ, ਐਦਾਂ ਕੰਮ ਤੁਸੀਂ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਹਾਡੇ ਖਿਲਾਫ ਲਿਖਾਂਗੇ। ਉਹਨਾਂ ਦੇ ਤਾਂ ਜਾਂਦੇ ਨਹੀਂ, ਸਾਨੂੰ ਕਾਹਤੋਂ ਡਰਾਉਣੇ ਹੋ ਤੁਸੀਂ? ਔਰ ਇੱਥੇ ਵੱਡੇ ਵੱਡੇ ਨਹੀਂ ਡਰਾ ਸਕੇ, ਤੁਸੀਂ ਕੌਣ ਹੁੰਦੇ ਹੋ ਡਰਾਉਣ ਵਾਲੇ? ਸੋ ਮੇਰੀ ਬੇਸ- ਬੇਨਤੀ ਹੈ ਜਸਵਿੰਦਰ ਸਿੰਘ ਜੀ, ਆਪਦਾ ਜਾਓ। ਤੁਹਾਡੇ ਕੋਲ ਕੋਈ ਵਾਰੰਟ ਹੈਗਾ? ਉਹਦੇ ਘਰੇ ਗਏ ਸੀ ਨਾ? ਫਿਰ ਨਾ ਨਾ, ਹੁਣ ਨਹੀਂ ਜਾਣਾ ਕਿਸੇ ਦੇ ਘਰੇ। ਹਾਂ, thank you. ਕੋਈ ਲਾਈਵ ਵੇਖ ਰਿਹਾ, ਸੁਣ ਲਓ ਜ਼ਰਾ ਗਿੱਦੜਬਾਹੇ ਵਾਲਿਓ। ਚੈਕਿੰਗ ਕਰਦਾ ਕੋਈ ਵੀ ਪੁਲਿਸ ਵਾਲਾ ਤੁਹਾਡੇ ਘਰ ਦੀ ਚੈਕਿੰਗ ਨਹੀਂ ਕਰ ਸਕਦਾ। ਤਮਾਸ਼ਾ ਕਰਾਂਗੇ, ਇਹਨੂੰ ਦੱਸਾਂਗੇ ਵੀ ਕਿਸੇ ਦੇ ਘਰੇ ਵੜਨ ਦਾ ਕੀ ਕੰਮ ਹੈ। ਕੋਈ ਤੁਹਾਡੇ ਨਾਲ ਰੌਲਾ ਨਹੀਂ, ਪਰ ਬਿਲਕੁਲ ਆਪਦੇ ਅਫਸਰ ਨੂੰ ਕਹੋ ਫਿਰ। ਮੈਂ ਕਿਹਾ ਤੁਸੀਂ, ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ, ਪਰ ਸਾਨੂੰ ਵਾਰੰਟ ਵਿਖਾਓ ਤੇ ਅੰਦਰ ਜਾਓ। ਮੈਨੂੰ ਪਤਾ ਕੀ ਚੱਲ ਰਿਹਾ ਇਹ।
ਠੀਕ ਹੈ ਸਰ।
ਮੈਂ ਕੋਈ ਕੱਚਾ ਥੋੜੀ ਹੈ। ਆ ਸਤਿ ਸ਼੍ਰੀ ਅਕਾਲ ਅ, ਅ, ਦੋਸਤੋ, ਸਤਿ ਸ਼੍ਰੀ ਅਕਾਲ ਬਈ ਸਾਰਿਆਂ ਨੂੰ। ਜਿੰਨੇ ਵੀ ਮੇਰਾ ਲਾਈਵ ਵੇਖ ਰਹੇ ਆ, ਸੁਣ ਲਓ ਜ਼ਰਾ ਗਿੱਦੜਬਾਹੇ ਵਾਲਿਓ। ਮੈਂ ਹੁਣ ਇੱਥੇ ਖੜਾ ਹਾਂ ਛੱਤਿਆਣਾ ਪਿੰਡ 'ਚ। ਹੁਣ ਇੱਕ ਨਵਾਂ ਕੰਮ ਚਲਾ ਲਿਆ ਪੰਜਾਬ ਪੁਲਿਸ ਨੇ ਕਿ ਪੰਜਾਬ ਪੁਲਿਸ ਨੇ ਕਹਿਤਾ ਸਾਰਿਆਂ ਨੂੰ ਵੀ ਫਲਾਣੇ ਫਲਾਣੇ ਦੇ ਘਰੇ ਜਾਓ, ਜਿਹੜੇ ਕੋਈ ਸਾਡੇ ਬੰਦੇ ਉਹਨਾਂ ਨੂੰ ਡਰਾਉਂਦੇ ਫਿਰਦੇ ਆ। ਸੋ ਡਰਨਾ ਨਹੀਂ ਹੈ ਕਿਸੇ ਨੇ, ਉਹਦੇ ਬਾਹਰ ਚ ਜਾ ਕੇ ਖੜ ਜਾਂਦੇ ਆ। ਇਹਨਾਂ ਤੋਂ ਵਾਰੰਟ ਲੈਣੇ ਆ। ਜੇ ਕੋਈ ਤੁਹਾਡੇ ਘਰ ਦੀ ਚੈਕਿੰਗ ਕਰਦਾ, ਕੋਈ ਵੀ ਪੁਲਿਸ ਵਾਲਾ ਤੁਹਾਡੇ ਘਰ ਦੀ ਚੈਕਿੰਗ ਨਹੀਂ ਕਰ ਸਕਦਾ। ਔਰ ਜਿਹੜਾ ਪੁਲਿਸ ਵਾਲਾ ਤੁਹਾਡੇ ਅੰਦਰ ਆਉਂਦਾ ਹੈ, ਘਰ ਦੀ ਚੈਕਿੰਗ ਕਰਦਾ, ਉਹਦੀ ਵੀਡੀਓ ਬਣਾਓ, ਗੇਟ ਕਰ ਲਓ ਬੰਦ, ਪੰਦਰਾਂ ਮਿੰਟ ਗੇਟ ਨਹੀਂ ਖੋਲਣਾ, ਮੈਨੂੰ ਦੱਸਣਾ, ਮੈਂ ਉੱਥੇ ਆਉਂਗਾ ਤੇ ਆਪਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ। ਫਿਰ ਉੱਥੇ ਤਮਾਸ਼ਾ ਕਰਾਂਗੇ, ਇਹਨਾਂ ਨੂੰ ਦੱਸਾਂਗੇ ਵੀ ਕਿਸੇ ਦੇ ਘਰੇ ਵੜਨ ਦਾ ਕੀ ਕੰਮ ਹੈ। ਕੱਲ ਇਹ ਭਾਰੂ ਪਿੰਡ ਕਿਸੇ ਦੇ ਘਰੇ ਗਏ ਸੀ ਤਾਂ ਇਹਨਾਂ ਨੇ ਲੋਕਾਂ ਦੇ ਅੰਡਰਵੀਅਰ ਤੱਕ ਫਰੋਲਤੇ, ਲੇਡੀਜ਼ ਦੇ ਕੱਪੜੇ ਫਰੋਲੇ ਇਹਨਾਂ ਲੋਕਾਂ ਨੇ। ਇਹਨਾਂ ਨੂੰ ਸ਼ਰਮ ਨਹੀਂ ਆਈ, ਸਾਰਾ ਕੁਝ ਫਰੋਲਤਾ, ਕੁਝ ਨਹੀਂ ਮਿਲਿਆ। ਬੇਸਿਕਲੀ ਇਹਨਾਂ ਦਾ ਕੰਮ ਹੈ ਕਿ ਰਾਜੇ ਵੜਿੰਗ ਦੇ ਬੰਦਿਆਂ ਨੂੰ ਮਾੜਾ ਮਾੜਾ ਡਰਾ ਦਿੰਦੇ ਆ। ਸੋ ਮੇਰਾ ਬੰਦੇ ਨੇ ਨਾ ਡਰਨਾ ਅੱਜ ਤੇ ਨਾ ਕੱਲ। ਸੋ ਆ ਹੁਣ ਬਾਈ ਪੁਲਿਸ ਵਾਲਾ ਇੱਥੇ ਖੜਾ ਜਸਵਿੰਦਰ ਸਿੰਘ, ਆ ਤੁਹਾਨੂੰ ਫੋਟੋ ਦਿਖਾਉਣੇ। ਇਹ ਭਿੰਦਰ ਸਿੰਘ ਛੱਤਿਆਣੇ ਦੇ ਘਰੇ ਦਰਵਾਜ਼ੇ 'ਚ ਖੜਾ ਹੈ। ਮੈਂ ਪੁੱਛਿਆ, ਬਾਈ ਕਿਵੇਂ ਆਇਆ? ਕਿ ਮੈਂ ਉਹੀ ਆਇਆ ਮੈਂ ਤਾਂ। ਨਾ ਨਾ, ਗਲੀ 'ਚ ਨਹੀਂ ਸੀ, ਅੰਦਰ ਸੀ। ਝੂਠ ਨਹੀਂ ਬੋਲਣਾ। ਅੰਦਰੋਂ ਮੈਂ ਹੁਣ ਬਾਹਰ ਕੱਢਿਆ ਤੁਹਾਨੂੰ। ਐਸਐਚਓ, ਏਐਸਆਈ ਸਾਹਿਬ, ਅਸੀਂ ਤੁਹਾਡੀ ਵਰਦੀ ਦੀ ਇੱਜ਼ਤ ਕਰਦੇ ਹਾਂ, ਪਰ ਇਹ ਗਲਤ ਕੰਮ ਨਹੀਂ। ਤੁਸੀਂ ਅੰਦਰ ਇਸ ਗਲੀ ਚੋਂ ਬਾਹਰ 'ਚ ਖੜੇ ਔਰ ਇੱਕ ਅੰਦਰ ਕੀ ਕਰ ਰਹੇ ਹੋ? ਸੋ ਇਹ ਬਿਲਕੁਲ ਨਹੀਂ ਚੱਲੂਗਾ ਔਰ ਮੇਰੀ ਡੀਐਸਪੀ ਸਾਹਿਬ ਨੂੰ ਤੇ ਪੁਲਿਸ ਨੂੰ ਹਦਾਇਤ ਹੈ, ਐਦਾਂ ਕੰਮ ਤੁਸੀਂ ਕਰੋਗੇ ਤੇ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਤੁਹਾਡੇ ਖਿਲਾਫ ਲਿਖਾਂਗੇ। ਉਹਨਾਂ ਦੇ ਤਾਂ ਜਾਂਦੇ ਨਹੀਂ, ਸਾਨੂੰ ਕਾਹਤੋਂ ਡਰਾਉਣੇ ਹੋ ਤੁਸੀਂ?
ਔਰ ਇੱਥੇ ਵੱਡੇ ਵੱਡੇ ਨਹੀਂ ਡਰਾ ਸਕੇ, ਤੁਸੀਂ ਕੌਣ ਹੁੰਦੇ ਹੋ ਡਰਾਉਣ ਵਾਲੇ? ਸੋ ਮੇਰੀ ਬੇਸ- ਬੇਨਤੀ ਹੈ ਜਸਵਿੰਦਰ ਸਿੰਘ ਜੀ, ਆਪਦਾ ਜਾਓ। ਤੁਹਾਡੇ ਕੋਲ ਕੋਈ ਵਾਰੰਟ ਹੈਗਾ? ਉਹਦੇ ਘਰੇ ਗਏ ਸੀ ਨਾ?
ਸਰ, ਅਸੀਂ ਬਿਲਕੁਲ ਨਹੀਂ
ਫਿਰ ਨਾ ਨਾ, ਹੁਣ ਨਹੀਂ ਜਾਣਾ ਕਿਸੇ ਦੇ ਘਰੇ।
ਨਾ ਜਾਂਦੇ ਨਹੀਂ।
ਹਾਂ, thank you. ਕੋਈ ਤੁਹਾਡੇ ਨਾਲ ਰੌਲਾ ਨਹੀਂ, ਪਰ ਬਿਲਕੁਲ ਆਪਦੇ ਅਫਸਰ ਨੂੰ ਕਹੋ ਫਿਰ।
ਤੁਸੀਂ ਤਾਂ ਸਾਡੇ ਵੀ ਅਹ,
ਮੈਂ ਕਿਹਾ ਤੁਸੀਂ, ਅਸੀਂ ਇੱਜ਼ਤ ਕਰਦੇ ਹਾਂ ਤੁਹਾਡੀ, ਪਰ ਸਾਨੂੰ ਵਾਰੰਟ ਵਿਖਾਓ ਤੇ ਅੰਦਰ ਜਾਓ। ਜਿਹੜਾ ਜੀ ਕਰਦਾ ਦਗੜ ਦਗੜ ਸਾਡੇ ਬੰਦਿਆਂ ਦੇ ਘਰੇ ਵੜ ਜਾਂਦਾ।
ਬਿਲਕੁਲ ਨਹੀਂ ਜਾਂਦੇ ਨਾ ਗਲਤ।
ਸੋ ਬਾਈ ਜੀ, ਕਾਇਮ ਰਹੋ ਸਾਰੇ ਜਣੇ। ਮੈਂ ਸਾਰੀ ਰਾਤ ਜਾਗੂੰਗਾ, ਜਿੱਥੇ ਕਹੋਗੇ ਆਉਂਗਾ, ਪਰਵਾਹ ਨਹੀਂ ਕਰਨੀ, ਮੈਂ ਤੁਹਾਡੇ ਨਾਲ ਖੜਾ। ਇਹ ਐਵੇਂ ਵਰਦੀ ਵਾਲਾ ਬੰਦਾ ਵੇਖ ਕੇ ਡਰਾਉਣ ਲੱਗ ਪੈਂਦੇ। ਜਦੋਂ ਆਪਾਂ ਕੋਈ ਕ੍ਰਾਈਮ ਨਹੀਂ ਕੀਤਾ, ਆਪਾਂ ਕੋਈ ਗਲਤ ਕੰਮ ਨਹੀਂ ਕਰਦੇ, ਤੇ ਆਪਾਂ ਨੂੰ ਕੌਣ ਹੁੰਦਾ ਡਰਾਉਣ ਵਾਲਾ? ਸੋ ਤਗੜੇ ਰਹੋ, ਦੱਬ ਕੇ ਰਹੋ। ਇਹ ਬੁਖਲਾਹਟ ਹੈ, ਸਰਕਾਰ ਦੀ ਹਾਰ ਰਹੀ ਹੈ। ਧੰਨਵਾਦ।